ਗੁਰਦਾਸਪੁਰ ਦੇ ਹਲਕਾ ਬਟਾਲਾ ਵਿੱਚ ਪੈਂਦੇ ਮੁਰਗੀ ਮੁਹੱਲਾ ਵਿੱਚ ਕਾਂਗਰਸ ਦੀ ਚੁਣਾਵੀ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਕਾਂਗਰਸ ਦੇ ਉਮੀਦਵਾਰ ਅਸ਼ਵਨੀ ਸੇਖੜੀ ਕਾਫੀ ਦੇਰ ਨਾਲ ਪਹੁੰਚੇ, ਪਰ ਫਿਰ ਵੀ ਇਲਾਕੇ ਦੇ ਲੋਕ ਆਪਣੇ ਮਹਿਬੂਬ ਨੇਤਾ ਨੂੰ ਦੇਖਣ ਅਤੇ ਸੁਣਨ ਲਈ ਕੜਾਕੇ ਦੀ ਠੰਡ ਵਿੱਚ ਬੈਠੇ ਰਹੇ। ਸੇਖੜੀ ਦੇ ਪਹੁੰਚਦਿਆਂ ਹੀ ਗਰਮਜੋਸ਼ੀ ਨਾਲ ਲੋਕਾਂ ਵੱਲੋਂ ਸਵਾਗਤ ਕੀਤਾ ਗਿਆ। ਇਸ ਮੌਕੇ ਜਿੱਥੇ ਸੇਖੜੀ ਨੇ ਅਕਾਲੀ ਦਲ ਨੂੰ ਨਿਸ਼ਾਨੇ ਤੇ ਰੱਖਿਆ, ਉੱਥੇ ਹੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਪ੍ਰੀਤ ਸਿੰਘ ਵੜੈਚ ਤੇ ਸ਼ਬਦੀ ਵਾਰ ਕਰਦਿਆਂ ਕਿਹਾ, ਨਾ ਉਹ ਗੁਰਪ੍ਰੀਤ ਘੁੱਗੀ ਦੀ ਤਰ੍ਹਾਂ ਕੋਈ ਫਿਲਮੀ ਕਲਾਕਾਰ ਹਨ ਅਤੇ ਨਾ ਹੀ ਕੋਈ ਸੈਲੀਬ੍ਰਿਟੀ, ਪਰ ਫਿਰ ਵੀ ਲੋਕ ਉਹਨਾਂ ਦਾ ਇੰਤਜ਼ਾਰ ਕਰਦੇ ਹਨ। ਸੇਖੜੀ ਨੇ ਇੱਕ ਵਾਰ ਫਿਰ ਤੋਂ 25,000 ਦੀ ਵੱਡੀ ਲੀਡ ਨਾਲ ਜਿੱਤਣ ਦਾ ਦਾਅਵਾ ਵੀ ਕੀਤਾ ਹੈ।
ਦੇਖੋ, ਸਰਦੀ, ਕਹਿਰੇ ਦੀ ਸਰਦੀ ਪੈ ਰਹੀ ਹੈ, ਛੋਟੀ ਛੋਟੀ ਬਾਰਿਸ਼ ਵੀ ਹੋ ਰਹੀ ਹੈ ਔਰ ਹਜ਼ਾਰਾਂ ਸਾਡੇ ਸਾਥੀ ਪਿਛਲੇ 3-3 ਘੰਟੇ ਤੋਂ ਵੇਟ ਕਰ ਰਹੇ ਨੇ ਮੇਰੀਆਂ ਰੈਲੀਆਂ 'ਚ। ਮੈਂ ਨਾ ਤਾਂ ਕੋਈ ਫਿਲਮ ਸਟਾਰ ਹੈ, ਨਾ ਕੋਈ ਮੈਂ ਕਮੇਡੀਅਨ ਹੈ, ਮੈਂ ਇੱਕ ਸਿੰਪਲ ਆਮ ਲੋਕਾਂ ਨਾਲ ਜੁੜਿਆ ਹੋਇਆ ਇੱਕ ਵਰਕਰ ਸਾਥੀ ਹਾਂ। ਜਿਹੜੀ ਰੈਲੀ 'ਚ ਵੀ ਮੈਂ ਜਾਣਾ, ਹਜ਼ਾਰਾਂ ਲੋਕ ਜਿਹੜੇ ਨੇ ਸਾਥੀ ਨਾਅਰੇ ਮਾਰਦੇ ਹੋਏ, ਝੂਮਦੇ ਹੋਏ ਆਪਣੇ ਵੀਰ ਅਸ਼ਵਨੀ ਸੇਖੜੀ ਦਾ ਇਸ ਸਵਾਗਤ ਕਰਦੇ ਪਏ ਨੇ ਔਰ ਆਸ਼ੀਰਵਾਦ ਦੇ ਰਹੇ ਨੇ। ਵਾਅਦੇ ਕੀਤੇ ਨੇ ਇੱਕ ਦੂਸਰੇ ਨਾਲ, ਵਚਨ ਕੀਤੇ ਨੇ ਕਿ ਇੱਕ ਇੱਕ ਵੋਟ ਕਾਂਗਰਸ ਪਾਰਟੀ ਨੂੰ ਪਾ ਕੇ ਬਟਾਲੇ 'ਚ ਪਿਛਲੀ ਵਾਰੀ ਅਸੀਂ ਜਿੱਤੇ ਸੀ 18,900 ਤੇ, ਇਸ ਵਾਰ ਜਿੱਤਾਂਗੇ ਅਸੀਂ 25,000 ਦੇ ਉੱਤੇ। ਕਾਂਗਰਸ ਦਾ ਦੇਖੋ ਜਿਸ ਤਰ੍ਹਾਂ ਗ੍ਰਾਫ ਵਧ ਰਿਹਾ, ਪੂਰੇ ਦੇਸ਼ 'ਚ ਇੱਕ ਅਚੰਭਾ ਹੋਣ ਵਾਲਾ ਹੈ, ਸ਼ੁਰੂਆਤ ਹੋਣ ਵਾਲੀ ਹੈ। ਮੋਦੀ ਸਰਕਾਰ ਜਿਹੜੀ ਆ ਉਹਨੂੰ ਗੇਰਨ ਵਾਸਤੇ, ਉਹਨੂੰ ਬਦਲਣ ਵਾਸਤੇ ਕਾਂਗਰਸ ਪਾਰਟੀ ਪਾਵਰ 'ਚ ਆ ਰਹੀ ਆ, ਪੰਜਾਬ ਤੋਂ ਪਾਵਰ 'ਚ ਆ ਰਹੀ ਆ। ਪੰਜਾਬ ਦੇ ਵਿੱਚ ਦੇਖ ਲਓ ਤੁਸੀਂ, ਫੁੱਲ ਮੈਜੋਰਟੀ ਨਾਲ ਆਏਗੀ ਉਹ, ਪੰਜਾਬ 'ਚ ਕਾਂਗਰਸ ਸਰਕਾਰ ਬਣੇਗੀ।
ਬਟਾਲਾ ਤੋਂ ਰਛਪਾਲ ਸਿੰਘ, Khabar Har Pal India ਲਈ।